ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਟਿੱਲਾ ਬਾਬਾ ਗੋਰਖ ਨਾਥ ਜੀ। ਸ਼ਾਇਦ ਤੁਸੀਂ ਆਏ ਹੋਵੋ ਪਹਿਲਾਂ, ਨਹੀਂ ਆਏ ਤਾਂ ਆਜੋ ਤੁਹਾਨੂੰ ਕਰਾਉਣੇ ਆ ਦਰਸ਼ਨ। ਜਿਹੜਾ ਤੁਹਾਨੂੰ ਜੇ ਨਹੀਂ ਕਿਸੇ ਵੀਰ ਭਾਈ ਦਾ ਟਾਈਮ ਲੱਗਦਾ, ਸਾਡੇ ਚੈਨਲ ਨਾਲ ਜੁੜੋ, ਤੁਹਾਨੂੰ ਇਸ ਥਾਂ ਦੇ ਸਥਾਨਾਂ ਦੇ। ਇਹ ਟਿੱਲਾ ਬੜਿਆ ਦੇਖੋ ਕਿੰਨਾ ਸੋਹਣਾ ਹੈ, ਰੰਗ ਦੇ ਕੇਸਰੀ, ਜਿਵੇਂ ਪੁਰਾਣੇ ਟਿੱਲੇ ਪਹਿਲਾਂ ਨਹੀਂ ਹੁੰਦੇ ਸੀ। ਇਹ ਬਾਬੇ ਗੋਰਖਨਾਥ ਦਾ ਟਿੱਲਾ ਗਾ, ਬੜਾ ਵਧੀਆ ਲੱਗਿਆ ਇਸ ਕਰਕੇ।
ਬਾਬਾ ਪਾਣੀ।
ਲਓ ਜੀ, ਕਰੋ ਦਰਸ਼ਨ, ਸੰਗਤਾਂ ਹਰ ਵਕਤ ਇੱਥੇ ਆਉਂਦੇ ਰਹਿੰਦੀਆਂ। ਆ ਬਾਬਾ ਜੀ ਨੇ ਇੱਥੇ ਦੇ
ਇਹ ਇਹ ਤਾਂ ਪਾਈ ਹੋਣੀ ਹੈ ਮਾਂ।
ਦਰਸ਼ਨ ਇੱਥੇ ਹੁੰਦੇ ਨੇ।
ਇਹਨੂੰ ਬਣਾ
ਬਹੁਤ ਸੋਹਣਾ ਡੇਰਾ ਬਣਿਆ ਹੋਇਆ ਹੈਗਾ ਤੇ ਹਰ ਸਾਲ ਬਾਅਦ ਇੱਥੇ ਮੇਲਾ ਭਰਦਾ ਹੈਗਾ, ਜਿੱਥੇ ਕਬੱਡੀ ਕੱਪ ਵੀ ਬਹੁਤ ਹੁੰਦੇ ਨੇ। ਬੜੇ ਵੱਡੇ ਵੱਡੇ ਬੜੇ ਵੱਡੇ ਵੱਡੇ ਪਲੇਅਰ ਵੀ ਇੱਥੇ ਆਉਂਦੇ ਨੇ। ਟਿੱਲੇ ਤੇ ਬਣਿਆ ਦੇਖੋ, ਐ ਰੋਡ ਨਾਲ ਪੂਰੀ ਨਾਲ ਪਤਾ ਲੱਗ ਸਿਰ ਜਦੋਂ ਉਧਰੋਂ ਆਉਂਦੇ ਸੀ ਉਦੋਂ ਨਾ ਪਤਾ ਲੱਗਦਾ। ਆ ਦੇਖੋ ਹੁਣ ਨੀਚੇ ਨੂੰ ਆਉਣੇ ਆ, ਦੇਖੋ ਕਿੰਨਾ ਨੀਵਾਂ ਹੈ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸਾਡੇ ਨਾਲ ਜੁੜੇ ਰਹੋ। ਧੰਨਵਾਦ। ਇੱਥੇ ਬੜਾ ਸੋਹਣਾ ਲੰਗਰ ਹਾਲ ਬਣਿਆ ਹੋਇਆ ਹੈਗਾ, ਦੇਖੋ ਕਿੰਨਾ ਸੋਹਣਾ ਰੰਗ ਲੱਗਦਾ ਹੈਗਾ। ਜਿਹੜੇ ਪੁਰਾਣੇ ਡੇਰੇ ਸੀ ਨਾ, ਬੜੇ ਸੋਹਣੇ ਬਣੇ ਹੋਏ ਸੀ। ਬੜਾ ਇਤਿਹਾਸਕ ਤੇ ਬੜਾ ਪੁਰਾਣਾ, ਵੰਡ ਤੋਂ ਪਹਿਲਾਂ ਦਾ ਡੇਰਾ ਹੈਗਾ ਬਾਬਾ ਗੋਰਖ ਨਾਥ ਜੀ ਦਾ।